ਮੇਰੇ ਸਾਰੇ ਨੀ ਬਟਾ ਲੋਕਾਂ ਨੇ ਬਣਾਇਆ ਹੁਣ ਸਭ ਤੋਂ ਡਰ ਲੱਗਣਾ ਕਿ ਆਦ ਹੋ ਗਈ 92 ਸੀਟਾਂ ਕੀ ਨਾ ਅਸੀਂ ਦਿੱਤੀਆਂ ਨੇ ਦੇ ਪੰਜ ਬਟਿਆ ਨਾ ਤੇ ਆ ਜਾਓ ਅਸੀਂ ਬੈਠ ਕੇ ਖੜ ਕੇ ਨੁਕਰਾ ਦੇ ਗੱਲ ਕਰੀਏ ਜਿਆਦਾ ਲੈ ਦਿੰਦੇ ਹਾਂ ਹੋਰ ਯਾਰ ਹੁਣ ਭਾ ਜਾਏ ਕੋ ਗੱਲ ਹਾਂ ਲੱਤਾਂ ਕੰਮੀਆਂ ਨੇ ਹੁਣ ਲੋਕਾਂ ਦੇ ਵਿੱਚ ਐਵੇਂ ਇਹ ਘਟਨ ਕਰਦੇ ਫਿਰ ਜਾਂਦੇ ਆ ਸਾਡਾ ਰੁਪਈਆ ਸਾਡੇ ਖਜ਼ਾਨੇ ਦਾ ਚੱਕ ਕੇ ਦਰਵਾਜ਼ਾ ਕਰਿਆ ਜਿਹੜੇ ਸੀਟ ਤੋਂ ਲੈ ਕੇ ਐਮਜੀ ਦਾ ਬਾਅਦ ਕੋਣ ਰੱਖੇ ਦੋ ਮੈਦਾਨਾਂ 'ਚੋਂ ਭੱਜਦੇ ਤੇ ਬਿਆਪਾਜਿਆ ਪਰ ਕੋਈ ਚੱਕਰ ਨਹੀਂ ਆ ਸਕੌਲਟੀ ਜਿਹਦੀ ਉਹ ਵੀ ਸਾਡੀ ਇਹਦਾ ਹੋ ਜੂਗਾ ਵੀ ਭੱਜ ਗਿਆ ਸਾਡਾ ਖੂਨ ਪੀ ਕੇ ਖਜ਼ਾਨਾ ਪਰਦਾ ਉਹਦੇ ਜਹਾਜ ਉਡਦੀ ਆ ਆਓ ਜੇ ਲੱਤਾਂ 'ਚ ਡਾਵਾ ਸੀ ਐਮ ਦੇ ਮੂਹਰੇ ਚੱਲ ਤਾਂ ਆਪਾਂ ਗੱਲ ਕਰਦੀ ਐ ਇਹਦੀ ਕੋਈ ਗੱਲ ਕੋਈ ਪਾਈ ਸਰਕਾਰ ਦੀ ਸਵੇ ਘੋੜ ਰਿਆ ਜਿਹੜੇ ਡਾਕਟਰ ਦੇ ਵਿੱਚੋਂ ਕੱਢੋ ਸਾਡੇ ਪਿੱਛੇ ਸਰੀ ਮਾਰੀ ਟੀਚਰ ਦਾ ਹੈ ਨਹੀਂ ਥਾਣੇ ਦੇ ਮੁਲਾਜ਼ਮ ਨਹੀਂ ਦਿਓ ਲੋਕੀਆਂ ਨੂੰ ਮਰ ਕੇ ਕੰਮ ਕਰਿਆ ਪ੍ਰਾਈਵੇਟ ਇੱਥੇ ਟੀਚਰ ਰੱਖਨੇ ਸਰਕਾਰ ਨੂੰ ਤੋਂ ਕੋਹ ਜਿਆ ਕੰਮ ਨਾ ਕਰਵਾ ਨਾ ਕਰਨਾ ਕਿਸੇ ਨੇ ਜ਼ਿੰਦਗੀ ਦਾ ਉਹਨਾਂ ਦਾ ਇਤਿਹਾਰ ਤੇ ਨਾਂਉ ਸਾਬ ਜੂਗਾ ਕਿ ਇਹ ਕਾਲੀ ਜੋਰ ਸੀਗੇ 135 ਟਰਾਲੀਆਂ